ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਹਿਮਾਲਿਆ ਪਰਬਤ ਦੇ ਵਿਸ਼ਾਲ ਬਰਫਾਨੀ ਫੈਲਾਅ ਦੇ ਵਿਚਕਾਰ ਇੱਕ ਬੜਾ ਸੁੰਦਰ ਪਹਾੜੀ ਸਥਾਨ ਹੈ, ਜਿਹਨੂੰ ਹੇਮਕੁੰਟ ਕਿਹਾ ਜਾਂਦਾ। ਇਹ ਸਥਾਨ ਆਪਣੀ ਨਿਵੇਕਲੀ ਤੇ ਪਵਿੱਤਰ ਇਕਾਂਤ ਦੇ ਸੁਹਾਵਣੀ ਛਟਾ ਦੇ ਕਾਰਨ ਪ੍ਰਾਚੀਨ ਸਮਿਆਂ ਤੋਂ ਜੋਗੀਆਂ ਤੇ ਤਪੀਆਂ ਲਈ ਖਿੱਚ ਦਾ ਕੇਂਦਰ ਰਿਹਾ। ਇਸ ਸਥਾਨ ਦੇ ਦੁਆਲੇ ਸਪਤ ਸ੍ਰਿੰਗ ਨਾਂ ਦੇ ਪਰਬਤ ਨੇ। ਇਹ ਨਾਂ ਇਹਨਾਂ ਪਰਬਤਾਂ ਦੀਆਂ ਸੱਤ ਚੋਟੀਆਂ ਦੇ ਕਾਰਨ ਪਿਆ ਹੈ। ਇਤਿਹਾਸ ਦੱਸਦਾ ਵੀ ਇਹ ਸੱਤ ਚੋਟੀਆਂ ਅਸਲ ਵਿੱਚ ਸੱਤ ਰਿਸ਼ੀ ਸਨ, ਜਿਨ੍ਹਾਂ ਨੇ ਇਸ ਜਗ੍ਹਾ ਤੇ ਤਪ ਕੀਤਾ ਸੀ। ਉਹਨਾਂ ਦੇ ਸਰੀਰ ਪਰਬਤ ਸਿਖਰਾਂ ਵਿੱਚ ਬਦਲ ਗਏ। ਇਹਨਾਂ ਚੋਟੀਆਂ ਵੱਲ ਤੱਕੋ ਤਾਂ ਹੁਣ ਵੀ ਇੰਜ ਜਾਪਦਾ ਕਿ ਤਪੱਸਿਆ ਵਿੱਚ ਲੀਨ ਰਿਸ਼ੀ ਸਮਾਧੀ ਅੰਦਰ ਬੈਠੇ ਹੋਏ ਨੇ। ਹੇਮਕੁੰਡ ਪਰਬਤ ਉੱਤੇ ਇੱਕ ਪੱਧਰੇ ਥਾਂ ਉੱਪਰ ਪਾਣੀ ਦਾ ਇੱਕ ਸੁੰਦਰ ਸਰੋਵਰ ਹੈ। ਇਹਨੂੰ ਲੋਹਪਾਲ ਆਖਦੇ ਹਨ। ਦੱਸਿਆ ਜਾਂਦਾ ਵੀ ਇਸ ਸਥਾਨ ਦੇ ਨੇੜੇ ਰਾਜਾ ਪਾਂਡੋ ਨੇ ਜੋਗ ਸਾਧਨਾ ਕੀਤੀ ਸੀ। ਰਾਜਾ ਪਾਂਡੋ ਦੇ ਨਾਂ ਤੇ ਅੱਜ ਕੱਲ੍ਹ ਵੀ ਇੱਥੇ ਪੰਡਕੇਸ਼ਵਰ ਨਾਂ ਦਾ ਇੱਕ ਪਿੰਡ ਮੌਜੂਦ ਹੈ। ਕੁਦਰਤ ਦਾ ਇਹ ਅਨੋਖਾ ਚਮਤਕਾਰ ਹੈ ਵੀ ਚਾਰੇ ਪਾਸਿਓਂ ਬਰਫਾਂ ਵਿੱਚ ਘਿਰੇ ਹੋਣ ਦੇ ਬਾਵਜੂਦ ਇਸ ਲੋਹਪਾਲ ਸਰੋਵਰ ਦਾ ਜਲ ਕਦੀ ਜੰਮਦਾ ਨਹੀਂ, ਸਗੋਂ ਇਹਦੇ ਵਿੱਚੋਂ ਇੱਕ ਨਿੱਕੀ ਜਿਹੀ ਜਲ ਧਾਰਾ ਨਿਕਲ ਕੇ ਨਿਵਾਨ ਵੱਲ ਨੂੰ ਵਗਦੀ ਰਹਿੰਦੀ।
ਇਸ ਸਰੋਵਰ ਦੇ ਰਮਣੀਕ ਕੰਢੇ ਦੇ ਕੋਲ ਉਹ ਪਵਿੱਤਰ ਸਥਾਨ ਹੈ ਜਿਸ ਜਗ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੂਰਬਲੇ ਜਨਮ ਵਿੱਚ ਮਹਾਕਾਲ ਅਕਾਲ ਪੁਰਖ ਦਾ ਧਿਆਨ ਧਰ ਕੇ ਤਪ ਕਰਦੇ ਰਹੇ ਸਨ। ਇਹ ਘਟਨਾ ਅੱਜ ਤੋਂ ਲਗਭਗ ਤਿੰਨ ਸਦੀਆਂ ਪਹਿਲਾਂ ਦੀ ਹੈ। ਸਰੋਵਰ ਦੇ ਕੰਢੇ ਲਾਗੇ ਇੱਕ ਛੋਟੀ ਜਿਹੀ ਪਹਾੜੀ ਖੂਹ ਹੈ। ਇਸ ਖੂਹ ਵਿੱਚ ਇੱਕ ਤਪਸਵੀ ਜੀ ਤਪ ਕਰ ਰਹੇ ਨੇ। ਇਸ ਖੂਹ ਦੇ ਆਸ-ਪਾਸ ਹੋਰ ਵੀ ਕਈ ਗੁਫਾਵਾਂ ਨੇ, ਉਹਨਾਂ ਵਿੱਚ ਕਈ ਤਪੀ ਰਹਿੰਦੇ ਨੇ, ਪਰ ਇਹ ਤਪਸਵੀ ਜੀ ਉਹਨਾਂ ਸਭਨਾਂ ਦੇ ਸ਼੍ਰੋਮਣੀ ਜਾਪਦੇ ਨੇ। ਲੰਮੀ ਪਤਲੀ ਦੇਹ, ਗੋਰੀ ਪਰ ਚਾਨਣ ਵਰਗੀ ਸੂਖਮ, ਅੱਖਾਂ ਵਿੱਚ ਤੇਜ, ਚਿਹਰੇ ਉੱਪਰ ਨੂਰ ਝਲਕਦਾ, ਸੀਸ ਦੁਆਲੇ ਸੂਰਜ ਵਾਂਗ ਚਾਨਣ ਦਾ ਹਾਲਾ ਬਣਿਆ ਹੋਇਆ। ਲੰਮੀ ਸਾਧਨਾ ਦੁਆਰੇ ਆਪ ਪਰਮਪਿਤਾ ਪਰਮਾਤਮਾ ਦੀ ਨੇੜਤਾ ਪ੍ਰਾਪਤ ਕਰ ਚੁੱਕੇ ਹਨ ਅਤੇ ਹੁਣ ਅਕਾਲ ਪੁਰਖ ਨਿਰੰਕਾਰ ਨਾਲ ਅਭੇਦ ਹੋਣ ਦੀ ਤਿਆਰੀ ਹੈ। ਅੱਜ ਵੀ ਬਿਰਤੀ ਪਰਮਪਿਤਾ ਦੇ ਚਰਨਾਂ ਵਿੱਚ ਜੁੜੀ ਹੋਈ ਹੈ। ਨੈਣ ਬੰਦ ਹਨ, ਮੁਖੜੇ ਤੇ ਸ਼ਾਂਤੀ ਬਿਰਾਜ ਰਹੀ ਹੈ। ਤਦੇ ਇੰਜ ਪ੍ਰਤੀਤ ਹੁੰਦਾ ਜਿਵੇਂ ਮਹਾਜੋਤ ਵੱਲੋਂ ਕੋਈ ਸੰਕੇਤ ਹੋਇਆ ਹੋਵੇ। ਆਪ ਸਾਵਧਾਨ ਹੋ ਜਾਂਦੇ ਹਨ ਅਤੇ ਇਕਾਗਰ ਚਿੱਤ ਹੋ ਕੇ ਅਕਾਲ ਪੁਰਖ ਦੀ ਆਗਿਆ ਸੁਣਦੇ ਹਨ। ਪਰਮ ਪਿਤਾ ਵੱਲੋਂ ਆਪ ਜੀ ਨੂੰ ਹੁਕਮ ਹੁੰਦਾ ਹੈ ਕਿ ਤੁਸੀਂ ਭਾਰਤ ਭੂਮੀ ਉੱਤੇ ਮਨੁੱਖੀ ਜਾਮੇ ਵਿੱਚ ਜਨਮ ਲਵੋ। ਉਸ ਧਰਤੀ ਤੇ ਇਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਅਤੇ ਉਹਦੇ ਅਧਿਕਾਰੀਆਂ ਵੱਲੋਂ ਗਰੀਬ ਪਰਜਾ ਉੱਪਰ ਬੜੇ ਜ਼ੁਲਮ ਹੋ ਰਹੇ ਹਨ। ਤੁਸੀਂ ਉੱਥੇ ਜਾ ਕੇ ਆਦਰਸ਼ ਮਨੁੱਖਾਂ ਦੇ ਇੱਕ ਪੰਥ ਦੀ ਸਿਰਜਣਾ ਕਰੋ, ਉਹਨਾਂ ਦੁਆਰਾ ਪਰਜਾ ਦਾ ਉਧਾਰ ਕਰੋ। ਤਪਸਵੀ ਜੀ ਇਹ ਆਗਿਆ ਸੁਣ ਕੇ ਹੈਰਾਨ ਹੁੰਦੇ ਨੇ। ਐਡਾ ਮਹਾਨ ਕਾਰਜ ਉਹ ਕਿਵੇਂ ਸੰਪੂਰਨ ਕਰ ਸਕਣਗੇ? ਉਹਨਾਂ ਦੇ ਮਨ ਵਿੱਚ ਇਹ ਸੰਸਾ ਜਾਗਦਾ, ਜਾਣੀ ਜਾਣ ਨਿਰੰਕਾਰ ਉਹਨਾਂ ਦੇ ਮਨ ਦੀ ਅਵਸਥਾ ਨੂੰ ਸਮਝ ਕੇ ਧੀਰਜ ਦਿੰਦੇ ਨੇ। ਅਸੀਂ ਤੁਹਾਨੂੰ ਆਪਣਾ ਪੁੱਤਰ ਥਾਪ ਕੇ ਸੰਸਾਰ ਵਿੱਚ ਭੇਜ ਰਹੇ ਹਾਂ। ਅਸੀਂ ਹਰ ਵੇਲੇ ਤੁਹਾਡੇ ਅੰਗ ਸੰਗ ਹੋਵਾਂਗੇ, ਸਾਡੀ ਸ਼ਕਤੀ ਤੁਹਾਡੇ ਅੰਦਰ ਬਿਰਾਜ ਰਹੀ ਹੋਵੇਗੀ। ਇਸ ਲਈ ਤੁਸੀਂ ਇਸ ਕਾਰਜ ਨੂੰ ਭਲੀ ਪ੍ਰਕਾਰ ਸਿਰੇ ਚਾੜ੍ਹ ਲਵੋਗੇ। ਤਪਸਵੀ ਜੀ ਅਕਾਲ ਪੁਰਖ ਦੇ ਚਰਨ ਕਮਲਾਂ ਤੋਂ ਵਿਛੜਨਾ ਨਹੀਂ ਸਨ ਚਾਹੁੰਦੇ।
ਪਰ ਪਰਮ ਪਿਤਾ ਦੀ ਆਗਿਆ ਦਾ ਪਾਲਣ ਵੀ ਜ਼ਰੂਰੀ ਸੀ। ਇਸ ਲਈ ਉਹਨਾਂ ਦਾ ਹੁਕਮ ਮੰਨ ਕੇ ਉਹਨਾਂ ਨੇ ਮਾਤਾ ਗੁਜਰੀ ਜੀ ਦੀ ਕੁੱਖੋਂ ਪਟਨਾ ਸਾਹਿਬ ਵਿਖੇ ਜਨਮ ਲਿਆ। ਇਹ ਸਾਰੀ ਕਥਾ ਨੂੰ ਗੁਰਦੇਵ ਜੀ ਨੇ ਆਪਣੀ ਮਹਾਨ ਰਚਨਾ ਬਚਿੱਤਰ ਨਾਟਕ ਵਿੱਚ ਇਸ ਤਰ੍ਹਾਂ ਵਰਣਨ ਕੀਤਾ। ਸ਼੍ਰੀ ਮੁਖਵਾਗ ਚੌਪਈ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੇ ਬਿਦ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜੇ ਜੋਗ ਕਮਾਵਾ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦਵੈਤ ਏਕ ਰੂਪ ਹਵੈ ਗਇਓ। ਤਾਤ ਮਾਤ ਮੋਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਚਿਤ ਨਾ ਭਇਓ ਹਮਰੋ ਆਵਣ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੈ ਇਹ ਲੋਕ ਬਿਠਾਇਓ। ਦੋਇਰਾ ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਏ। ਇਹ ਕਾਰਨ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਹਰਿ ਆਇਓ। ਜਿਮ ਤਿਨ ਕਹੀ ਤਿਨੈ ਤਿਮ ਕਹਿਓ, ਔਰ ਕਿਸੂ ਤੇ ਬੈਰ ਨਾ ਗਹਿਓ। ਭਾਵ ਗੁਰਦੇਵ ਫਰਮਾਉਂਦੇ, ਅਸੀਂ ਆਪਣੀ ਤਪਾ ਤਪ ਸਾਧਨਾ ਦੀ ਕਥਾ ਦਾ ਵਰਣਨ ਕਰਨੇ ਆ। ਹਿਮਾਲਿਆ ਪਹਾੜ ਵਿੱਚ ਸਪਤ ਸਿੰਘ ਨਾਂ ਦਾ ਪਰਬਤ ਹੈ, ਜਿੱਥੇ ਰਾਜਾ ਪਾਂਡੋ ਨੇ ਜੋਗ ਕਹਾਇਆ। ਉੱਥੇ ਹੇਮਕੁੰਟ ਪਰਬਤ ਉੱਤੇ ਅਸੀਂ ਘੋਰ ਤਪ ਕੀਤਾ ਅਤੇ ਨਿਰੰਕਾਰ ਪ੍ਰਮਾਤਮਾ ਨਾਲ ਇੱਕ ਜੋਤ ਹੋ ਗਏ। ਇਸ ਸਮੇਂ ਮੇਰੇ ਮਾਤਾ ਪਿਤਾ ਮਾਤਾ ਗੁਜਰੀ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਘਰ ਪੁੱਤਰ ਦਾਤ ਦੀ ਪ੍ਰਾਪਤੀ ਲਈ ਅਕਾਲ ਪੁਰਖ ਦੀ ਬੜੀ ਆਰਾਧਨਾ ਕੀਤੀ। ਮੇਰਾ ਸੰਸਾਰ ਵਿੱਚ ਆਉਣ ਤੇ ਮਨ ਨਹੀਂ ਕਰਦਾ ਸੀ, ਕਿਉਂਕਿ ਮੇਰੀ ਬਿਰਤੀ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਹੋਈ ਸੀ। ਪਰ ਪ੍ਰਭੂ ਨੇ ਜਿਵੇਂ ਕਿਵੇਂ ਹੋ ਸਕਿਆ ਸਮਝਾ ਬੁਝਾ ਕੇ ਮੈਨੂੰ ਇਸ ਜਗਤ ਵਿੱਚ ਭੇਜ ਦਿੱਤਾ। ਨਿਰੰਕਾਰ ਨੇ ਮੈਨੂੰ ਆਗਿਆ ਕੀਤੀ ਕਿ ਅਸੀਂ ਤੈਨੂੰ ਆਪਣਾ ਪੁੱਤਰ ਥਾਪ ਕੇ ਇੱਕ ਪੰਥ ਦੀ ਸਿਰਜਣਾ ਕਰਨ ਲਈ ਭੇਜ ਰਹੇ ਹਾਂ। ਸੰਸਾਰ ਵਿੱਚ ਜਾ ਕੇ ਲੋਕਾਂ ਨੂੰ ਧਰਮ ਦਾ ਮਾਰਗ ਦੱਸੋ, ਮੰਦੇ ਕਰਮ ਕਰਨ ਤੋਂ ਰੋਕੋ। ਨਿਰੰਕਾਰ ਦੀ ਆਗਿਆ ਸੁਣ ਕੇ ਮੈਂ ਹੱਥ ਜੋੜ ਕੇ ਅਤੇ ਸਿਰ ਨਿਵਾ ਕੇ ਬੇਨਤੀ ਕੀਤੀ ਕਿ ਪ੍ਰਭੂ, ਜਗਤ ਅੰਦਰ ਪੰਥ ਤਦ ਹੀ ਚੱਲ ਸਕਦਾ ਹੈ ਜੇਕਰ ਤੁਸੀਂ ਮੇਰੇ ਸਹਾਇਕ ਬਣੋ। ਇਸ ਪ੍ਰਕਾਰ ਪ੍ਰਭੂ ਵੱਲੋਂ ਸੌਂਪੇ ਮਹਾਨ ਕਾਰਜ ਨੂੰ ਪੂਰਾ ਕਰਨ ਲਈ ਮੈਂ ਜਨਮ ਲੈ ਕੇ ਸੰਸਾਰ ਵਿੱਚ ਆਇਆ। ਮੈਂ ਜ਼ਾਲਮਾਂ ਤੇ ਪਾਪੀਆਂ ਨੂੰ ਸਿੱਧੇ ਰਾਹ ਤੇ ਪਾਵਾਂਗਾ, ਹੋਰ ਕਿਸੇ ਨਾਲ ਮੇਰਾ ਵੈਰ ਵਿਰੋਧ ਨਹੀਂ। ਇਸ ਤਰ੍ਹਾਂ ਅਕਾਲ ਪੁਰਖ ਦੇ ਹੁਕਮਾਂ ਅਨੁਸਾਰ ਪਾਪ ਅਤੇ ਜ਼ੁਲਮ ਦਾ ਨਾਸ਼ ਕਰਨ ਲਈ ਗੁਰਦੇਵ ਨੇ ਭਾਰਤ ਭੂਮੀ ਤੇ ਜਨਮ ਲਿਆ। ਇਸ ਮਹਾਨ ਕਾਰਜ ਦੀ ਪੂਰਤੀ ਹਿੱਤ ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰਦੇਵ ਦੇ ਤਪ ਸਥਾਨ ਤੇ ਹੁਣ ਬੜਾ ਸੁੰਦਰ ਗੁਰਦੁਆਰਾ ਬਣ ਗਿਆ। ਇਹ ਗੁਰਦੁਆਰਾ ਚੀਫ ਖਾਲਸਾ ਦੀਵਾਨ ਅਤੇ ਸੰਤ ਸੋਹਣ ਸਿੰਘ ਦੀ ਸਾਂਝੀ ਘਾਲਣਾ ਨਾਲ ਤਿਆਰ ਹੋਇਆ। ਹੇਮਕੁੰਟ ਰਿਖੀਕੇਸ਼ ਤੋਂ ਇੱਕ ਸੌ ਅੱਸੀ ਮੀਲ ਦੇ ਫਾਸਲੇ ਤੇ ਹੈ। ਰਿਖੀਕੇਸ਼ ਤੋਂ ਗੰਗਾ ਅਤੇ ਮਾਲਕ ਗੰਗਾ ਦੇ ਨਾਲ ਨਾਲ ਪੱਕੀ ਸੜਕ ਜਾਂਦੀ। ਹੇਮਕੁੰਡ ਸਤ੍ਹਾ ਸਮੁੰਦਰ ਤੋਂ ਲਗਭਗ ਸੋਲਾਂ ਹਜ਼ਾਰ ਫੁੱਟ ਦੀ ਉਚਾਈ ਤੇ ਹੈ। ਸੰਗਤਾਂ ਹਰ ਸਾਲ ਹੁੰਮ ਹੁਮਾ ਕੇ ਗੁਰਦੁਆਰਾ ਹੇਮਕੁੰਡ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਸ੍ਰੀ ਗੁਰੂ ਤੇਗ ਬਹਾਦਰ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਨੌਵੇਂ ਗੁਰੂ ਹਨ। ਸੰਮਤ ਸਤਾਰਾਂ ਸੌ ਤੇਈ ਬਿਕਰਮੀ ਵਿੱਚ ਆਪ ਧਰਮ ਪ੍ਰਚਾਰ ਦੇ ਉਦੇਸ਼ ਨਾਲ ਸਣੇ ਪਰਿਵਾਰ ਪੂਰਬ ਵੱਲ ਚੱਲੇ। ਆਪ ਦੇ ਨਾਲ ਆਪ ਦੇ ਮਾਤਾ ਜੀ ਮਾਤਾ ਨਾਨਕੀ ਜੀ, ਮਹਿਲ ਮਾਤਾ ਗੁਜਰੀ ਜੀ, ਮਾਤਾ ਗੁਜਰੀ ਜੀ ਦੇ ਭਾਈ ਕਿਰਪਾਲ ਦਾਸ ਜੀ ਅਤੇ ਅਨੇਕਾਂ ਸੇਵਕ ਸਨ। ਕਈ ਨਗਰਾਂ ਵਿੱਚ ਠਹਿਰਦੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਆਪ ਤਰਬੈਣੀ ਪੁੱਜੇ। ਇੱਥੇ ਆਪ ਨੇ ਕੁਝ ਸਮਾਂ ਨਿਵਾਸ ਕੀਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਿਚਿੱਤਰ ਨਾਟਕ ਵਿੱਚ ਇਹਦਾ ਵਰਣਨ ਕਰਦੇ ਨੇ, ਮੁਰਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਬੇਣੀ ਭਏ, ਪੁੰਨ ਦਾਨ ਦਿਨ ਕਰਤਬ ਤਏ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ।
ਮੇਰੇ ਮਾਤਾ ਪਿਤਾ ਜੀ ਪੂਰਬ ਦਿਸ਼ਾ ਵੱਲ ਯਾਤਰਾ ਤੇ ਚੱਲੇ, ਕਈ ਤੀਰਥਾਂ ਤੇ ਠਹਿਰੇ। ਜਦੋਂ ਤਰਬੇਣੀ ਅਰਥਾਤ ਪ੍ਰਯਾਗਰਾਜ ਪਹੁੰਚੇ, ਇੱਥੇ ਕੋਈ ਸਮਾਂ ਨਿਵਾਸ ਕੀਤਾ। ਇੱਥੇ ਆਪ ਨੇ ਬੜਾ ਦਾਨ ਪੁੰਨ ਕੀਤਾ। ਫਿਰ ਪਟਨਾ ਨਗਰ ਵਿੱਚ ਸਾਡਾ ਜਨਮ ਹੋਇਆ। ਪ੍ਰਯਾਗ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਾਂਸ਼ੀ ਪੁੱਜੇ। ਇੱਥੇ ਕੋਈ ਦਿਨ ਬਿਤਾ ਕੇ ਪਟਨੇ ਵੱਲ ਕੂਚ ਕੀਤਾ। ਪਟਨਾ ਵਿਖੇ ਕਾਫੀ ਗਿਣਤੀ ਵਿੱਚ ਗੁਰੂ ਘਰ ਦੇ ਸ਼ਰਧਾਲੂ ਰਹਿੰਦੇ ਸਨ। ਇਸ ਲਈ ਆਪ ਕੋਈ ਸਮਾਂ ਇੱਥੇ ਨਿਵਾਸ ਕਰਦੇ ਅਤੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ। ਇੱਥੇ ਹੀ ਅਸਾਮ ਦੇਸ਼ ਦੀਆਂ ਸੰਗਤਾਂ ਵੱਲੋਂ ਆਪ ਕੋਲ ਬੇਨਤੀ ਪੁੱਜੀ ਕਿ ਉਹਨਾਂ ਨੂੰ ਵੀ ਦਰਸ਼ਨ ਦੇ ਕੇ ਨਿਹਾਲ ਕਰੋ। ਸੋ ਆਪ ਪਰਿਵਾਰ ਨੂੰ ਪਟਨੇ ਛੱਡ ਕੇ ਜੈਪੁਰ ਦੇ ਰਾਜਾ ਰਾਮ ਸਿੰਘ ਨਾਲ ਅਸਾਮ ਦੇਸ਼ ਵੱਲ ਚੱਲ ਪਏ। ਪਟਨਾ ਸ਼ਹਿਰ ਗੰਗਾ ਕਿਨਾਰੇ ਵਸਿਆ ਹੋਇਆ ਪੁਰਾਤਨ ਸ਼ਹਿਰ ਹੈ। ਅੱਜ ਕੱਲ੍ਹ ਇਹ ਸੂਬਾ ਬਿਹਾਰ ਦੀ ਰਾਜਧਾਨੀ ਹੈ। ਪਟਨੇ ਦੀ ਪਵਿੱਤਰ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਜਿਸ ਸਥਾਨ ਤੇ ਆਪ ਜੀ ਦਾ ਪ੍ਰਕਾਸ਼ ਹੋਇਆ, ਉਸ ਸਥਾਨ ਤੇ ਅੱਜ ਕੱਲ੍ਹ ਆਲੀਸ਼ਾਨ ਗੁਰੂਦੁਆਰਾ, ਜਿਹਨੂੰ ਤਖਤ ਸ੍ਰੀ ਹਰਿਮੰਦਰ ਸਾਹਿਬ ਕਹਿੰਦੇ। ਅੱਜ ਵੀ ਇੱਥੇ ਅਨੇਕਾਂ ਸੰਗਤਾਂ ਸ਼ਰਧਾ ਨਾਲ ਦਰਸ਼ਨ ਕਰਨ ਆਉਂਦੀਆਂ, ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ। ਸਿੱਖਾਂ ਦੇ ਪੰਜ ਪਵਿੱਤਰ ਤਖਤ ਹਨ, ਜਿਨ੍ਹਾਂ ਵਿੱਚੋਂ ਪੰਥ ਦੀ ਅਗਵਾਈ ਲਈ ਹੁਕਮਨਾਮੇ ਜਾਰੀ ਕੀਤੇ ਜਾਂਦੇ ਹਨ। ਪਟਨਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਨੂੰ ਦੂਜਾ ਤਖਤ ਆਖਿਆ ਜਾਂਦਾ ਹੈ। ਪਹਿਲਾ ਤਖਤ ਸ੍ਰੀ ਅੰਮ੍ਰਿਤਸਰ ਅਕਾਲ ਤਖਤ ਹੈ, ਦੂਜਾ ਤਖਤ ਸ੍ਰੀ ਪਟਨਾ ਸਾਹਿਬ ਹੈ। ਗੁਰੂ ਪਰਿਵਾਰ ਪਟਨੇ ਵਿੱਚ ਸੁੱਖ ਚੈਨ ਨਾਲ ਰਹਿ ਰਿਹਾ ਸੀ। ਸੇਵਕ ਸੇਵਾ ਤੇ ਦੇਖਭਾਲ ਲਈ ਬਹੁਤ ਸਾਰੇ ਸੇਵਕ ਨਾਲ ਸਨ। ਮਾਤਾ ਗੁਜਰੀ ਜੀ ਭਾਈ ਕਿਰਪਾਲ ਦਾਸ ਜੀ ਕੋਲ ਸਨ। ਤਦੇ ਪੋਹ ਸੁਦੀ ਸਤਵੀਂ ਸੰਮਤ ਸਤਾਰਾਂ ਸੌ ਤੇਈ ਬਿਕਰਮੀ ਸ਼ਨਿੱਚਰ ਐਤਵਾਰ ਦੀ ਵਿਚਕਾਰਲੀ ਰਾਤ ਸਮੇਂ ਮਾਤਾ ਗੁਜਰੀ ਜੀ ਦੀ ਕੁੱਖੋਂ ਬਾਲਕ ਨੇ ਜਨਮ ਲਿਆ। ਬਾਲਕ ਵੀ ਰੋਣ ਦੀ ਥਾਂ ਤੇ ਹੱਸੂ ਹੱਸੂ ਕਰਦਾ ਮੁਖੜਾ ਲੈ ਕੇ ਪ੍ਰਗਟ ਹੋਇਆ। ਇਹਨਾਂ ਵਿਲੱਖਣ ਨਿਸ਼ਾਨੀਆਂ ਨੂੰ ਵੇਖ ਕੇ ਸਿਆਣੀ ਦਾਈ ਨੇ ਅਨੁਭਵ ਕੀਤਾ ਕਿ ਇਹ ਕੋਈ ਸਧਾਰਨ ਬਾਲਕ ਨਹੀਂ ਹੈ, ਬਾਲਕ ਕੋਈ ਮਹਾਨ ਆਤਮਾ ਇਸ ਬਾਲਕ ਦੇ ਰੂਪ ਵਿੱਚ ਪ੍ਰਗਟ ਹੋਈ ਹੈ। ਬਾਲਕ ਦਾ ਰੰਗ ਗੋਰਾ ਸੀ, ਨੈਣ ਨਕਸ਼ ਅਤੀ ਸੁੰਦਰ ਸਨ। ਉਹਦੀਆਂ ਕੋਮਲ ਗੁਲਾਬੀ ਬੁੱਲੀਆਂ ਉੱਪਰ ਇੱਕ ਦਿਲ ਖਿੱਚਵੀਂ ਮੁਸਕਰਾਹਟ ਸੀ, ਚਿਹਰੇ ਤੇ ਅਨੋਖਾ ਨੂਰ ਸੀ। ਉਸ ਨੂਰਾਨੀ ਅਤੇ ਤੇਜ ਪੂਰਨ ਮੁਖੜੇ ਤੇ ਨਜ਼ਰ ਨਾ ਟਿਕਦੀ। ਜੋ ਕੋਈ ਵੇਖਦਾ ਹੈਰਾਨ ਹੁੰਦਾ। ਉਹਦਾ ਸਿਰ ਆਪ ਆਪੇ ਹੀ ਬਾਲਕ ਦੇ ਚਰਨਾਂ ਤੇ ਝੁਕ ਜਾਂਦਾ। ਦਿਨ ਚੜ੍ਹਿਆ, ਆਂਢ ਗੁਆਂਢ ਦੇ ਲੋਕਾਂ ਨੂੰ ਬਾਲਕ ਦੇ ਜਨਮ ਦੀ ਖਬਰ ਲੱਗੀ। ਉਹ ਮਾਤਾ ਨਾਨਕੀ ਜੀ ਨੂੰ ਆ ਕੇ ਵਧਾਈਆਂ ਦੇਣ ਲੱਗੇ। ਪਟਨੇ ਵਿੱਚ ਗੁਰੂ ਘਰ ਦੇ ਸ਼ਰਧਾਲੂ ਭਾਰੀ ਗਿਣਤੀ ਵਿੱਚ ਰਹਿੰਦੇ ਸਨ। ਪਤਾ ਲੱਗਣ ਤੇ ਉਹ ਹੁੰਮ ਹੁਮਾ ਕੇ ਦਰਸ਼ਨਾਂ ਨੂੰ ਆਉਣ ਲੱਗੇ। ਹਵੇਲੀ ਵਿੱਚ ਰੌਣਕਾਂ ਲੱਗ ਗਈਆਂ, ਢੋਲਕੀਆਂ ਛੈਣੇ ਵੱਜਣ ਲੱਗੇ, ਗੁਰਬਾਣੀ ਦੀਆਂ ਧੁਨਾਂ ਉੱਠਣ ਲੱਗੀਆਂ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਹੋਣ ਲੱਗੀਆਂ, ਅਟੁੱਟ ਲੰਗਰ ਜਾਰੀ ਹੋ ਗਿਆ। ਢਾਡੀ ਭੱਟ ਕਲਾਵੰਤ ਗੁਰੂ ਘਰ ਦੀ ਉਸਤਤ ਗਾਉਂਦੇ ਅਤੇ ਮਾਤਾ ਨਾਨਕੀ ਜੀ ਨੂੰ ਵਧਾਈਆਂ ਦੇਣ। ਮਾਤਾ ਜੀ ਪਾਸੋਂ ਮੂੰਹ ਮੰਗਿਆ ਦਾਨ ਲੈ ਕੇ ਬਾਲਕ ਨੂੰ ਦੀਰਘ ਆਯੂ ਦੀਆਂ ਅਸੀਸਾਂ ਦਿੰਦੇ ਹੋਏ ਖੁਸ਼ੀ-ਖੁਸ਼ੀ ਪਰਤਦੇ। ਗਰੀਬ ਗੁਰਬਾ ਜੋ ਕੋਈ ਆਉਂਦਾ, ਕੋਈ ਖਾਲੀ ਨਾ ਮੁੜਦਾ। ਸਭ ਨੂੰ ਦਾਨ ਲੰਗਰ ਵਰਤਾਇਆ ਜਾਂਦਾ। ਮਾਲਣਾਂ ਰੰਗ ਰੰਗ ਦੇ ਫੁੱਲਾਂ ਦੇ ਹਾਰ, ਮਿੱਟੀ ਦੇ ਤੀਲਿਆਂ ਦੇ ਬਣੇ ਆਲੇ ਭੋਲੇ ਬਾਲਕ ਲਈ ਆਉਂਦੀਆਂ। ਮਾਤਾ ਜੀ ਪਾਸੋਂ ਧਨ ਪਦਾਰਥ ਪਾ ਕੇ ਅਸੀਸਾਂ ਦਿੰਦੀਆਂ ਹੋਈਆਂ ਖੁਸ਼-ਖੁਸ਼ ਵਾਪਸ ਮੁੜਦੀਆਂ। ਮਾਤਾ ਜੀ ਦੇ ਆਗਿਆ ਕਰਨ ਤੇ ਬਾਲਕ ਦੇ ਮਾਮਾ ਕਿਰਪਾਲ ਦਾਸ ਜੀ ਨੇ ਬਾਲਕ ਦੇ ਮਾਮਾ ਕਿਰਪਾਲ ਦਾਸ ਜੀ ਨੇ ਸਾਰਿਆਂ ਨੂੰ ਅਸਿੱਖ ਦਾਨ ਦਿੱਤਾ ਤੇ ਮਾਤਾ ਗੁਜਰੀ ਜੀ ਵੀ ਆਪਣੇ ਪੁੱਤ ਆਪਣੇ ਪੁੱਤਰ ਦੀ ਵੇਖਭਾਲ ਵਿੱਚ ਪੂਰਾ ਧਿਆਨ ਦਿੰਦੇ। ਸਮੇਂ ਸਿਰ ਦੁੱਧ ਪਿਆਉਂਦੇ, ਸਮੇਂ ਸਿਰ ਨਵਾਉਂਦੇ ਧੁਆਉਂਦੇ, ਸਵੱਛ ਵਸਤਰ ਪਵਾਉਂਦੇ, ਗੁਰਬਾਣੀ ਦੀਆਂ ਲੋਰੀਆਂ ਦਿੰਦੇ। ਬਾਲਕ ਉੱਤੇ ਸਾਰਾ ਪਿਆਰ, ਸਾਰਾ ਸਨੇਹ ਉਡੇਲ ਦਿੰਦੇ। ਉਹਦੇ ਖਿੜੇ ਹੋਏ ਮੁਖੜੇ ਵੱਲ ਵੇਖ ਵੇਖ ਕੇ ਖੀਵੇ ਪਏ ਹੁੰਦੇ। ਐਵੇਂ ਸਨੇਹ ਅਤੇ ਸੁਰੱਖਿਆ ਦੇ ਸੁਹਾਵੇ ਵਾਤਾਵਰਨ ਵਿੱਚ ਬਾਲ ਗੋਬਿੰਦ ਜੀ ਪਲਦੇ ਰਹੇ। ਸਾਈਂ ਭੀਖਣ ਸ਼ਾਹ ਇੱਕ ਰੱਬ ਨੂੰ ਪਹੁੰਚਿਆ ਹੋਇਆ ਫਕੀਰ ਸੀ। ਉਹ ਰਿਆਸਤ ਪਟਿਆਲਾ ਦੇ ਪਿੰਡ ਕੁੜਾਮ ਦਾ ਰਹਿਣ ਵਾਲਾ ਸੀ।
ਇਸ ਸਮੇਂ ਉਹ ਜ਼ਿਲ੍ਹਾ ਕਰਨਾਲ ਦੇ ਠਸਕੇ ਪਿੰਡ ਵਿੱਚ ਰਹਿੰਦਾ ਸੀ। ਸਾਈਂ ਭੀਖਣ ਸ਼ਾਹ ਜੀ ਹਿੰਦੂਆਂ ਅਤੇ ਮੁਸਲਮਾਨਾਂ ਦੋਵਾਂ ਵਿੱਚ ਬੜੀ ਮਾਨਤਾ ਸੀ। ਜਿਸ ਸਮੇਂ ਪਟਨੇ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਘਰ ਸਾਹਿਬਜ਼ਾਦੇ ਨੇ ਜਨਮ ਲਿਆ, ਉਸ ਸਮੇਂ ਅੰਮ੍ਰਿਤ ਵੇਲੇ ਸਾਈਂ ਰੱਬ ਦੀ ਯਾਦ ਵਿੱਚ ਬੈਠਾ ਹੋਇਆ ਸੀ। ਅਚਾਨਕ ਉਹਨੇ ਇੰਜ ਮਹਿਸੂਸ ਕੀਤਾ ਜਿਵੇਂ ਉਹਨੂੰ ਪੂਰਬ ਵਾਲੇ ਪਾਸੇ ਨੂਰ ਦਾ ਲਿਸ਼ਕਾਰਾ ਪਿਆ ਹੋਵੇ। ਸਾਈਂ ਨੇ ਆਪਣੀ ਰੂਹਾਨੀ ਤਾਕਤ ਦੁਆਰਾ ਮਾਲੂਮ ਕੀਤਾ, ਪੂਰਬ ਦਿਸ਼ਾ ਵੱਲ ਕਿਸੇ ਮਹਾਪੁਰਸ਼ ਦਾ ਜਨਮ ਹੋਇਆ, ਜੋ ਪਾਪ ਅਤੇ ਜ਼ੁਲਮ ਦਾ ਹਨੇਰਾ ਦੂਰ ਕਰੇਗਾ ਅਤੇ ਧਰਮ ਦਾ ਪ੍ਰਕਾਸ਼ ਕਰੇਗਾ। ਇਹ ਵਿਚਾਰ ਮਨ ਵਿੱਚ ਆਉਂਦਿਆਂ ਹੀ ਸਾਈਂ ਭੀਖਣ ਸ਼ਾਹ ਆਪਣੇ ਆਸਣ ਤੋਂ ਉੱਠ ਕੇ ਖੜ੍ਹੇ ਹੋ ਗਏ ਅਤੇ ਅੱਖਾਂ ਮੀਟ ਕੇ ਦੋਵੇਂ ਹੱਥ ਜੋੜ ਕੇ ਪੂਰਬ ਦਿਸ਼ਾ ਵੱਲ ਸਿਰ ਝੁਕਾ ਕੇ ਸਿਜਦਾ ਕੀਤਾ, ਦੁਆ ਪੜ੍ਹੀ। ਉਹਨਾਂ ਦੀਆਂ ਅੱਖਾਂ ਵਿੱਚੋਂ ਪ੍ਰੇਮ ਦੇ ਅੱਥਰੂ ਵਹਿ ਤੁਰੇ। ਸਾਈਂ ਜੀ ਦੇ ਮੁਰੀਦ ਅਤੇ ਚੇਲੇ ਕੋਲ ਬੈਠੇ ਸਨ। ਉਹ ਇਹ ਕੌਤਕ ਵੇਖ ਕੇ ਬੜੇ ਹੈਰਾਨ ਹੋਏ। ਜਦੋਂ ਸਾਈਂ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਇੱਕ ਚੇਲੇ ਨੇ ਬੜੀ ਅਧੀਨਤਾ ਨਾਲ ਸਾਈਂ ਜੀ ਤੋਂ ਪੁੱਛਿਆ ਕਿ ਹਜ਼ਰਤ ਸਾਹਿਬ, ਅੱਜ ਤੁਸੀਂ ਪੱਛਮ ਦੀ ਥਾਂ ਪੂਰਬ ਵੱਲ ਕਿਉਂ ਸਜਦਾ ਕੀਤਾ? ਪੂਰਬ ਵੱਲ ਤਾਂ ਹਿੰਦੂ ਲੋਕ ਸੂਰਜ ਨੂੰ ਨਮਸਕਾਰ ਕਰਦੇ, ਸਾਡਾ ਪਵਿੱਤਰ ਮੱਕਾ ਕਾਬਾ ਤਾਂ ਪੱਛਮ ਵੱਲ ਨੇ, ਤੁਸੀਂ ਪੂਰਬ ਵੱਲ ਸਜਦਾ ਕਰਕੇ ਇਹ ਨਵੀਂ ਰੀਤ ਕੀ ਕੀਤੀ ਹੈ? ਸਾਈਂ ਭੀਖਣ ਸ਼ਾਹ ਚੇਲਿਆਂ ਦੀ ਹੈਰਾਨੀ ਤੱਕ ਕੇ ਬੋਲੇ, ਐ ਮੇਰੇ ਅਜ਼ੀਜ਼ੋ, ਮੈਂ ਪੂਰਬ ਦਿਸ਼ਾ ਵੱਲ ਅੱਜ ਇਸ ਕਰਕੇ ਸਜਦਾ ਕੀਤਾ ਕਿਉਂਕਿ ਮੈਨੂੰ ਰੂਹਾਨੀ ਤਾਕਤ ਦੁਆਰਾ ਮਾਲੂਮ ਹੋਇਆ ਕਿ ਅੱਜ ਖੁਦਾ ਦੇ ਭੇਜੇ ਪੈਗੰਬਰ ਨੇ ਮਨੁੱਖੀ ਜਾਮੇ ਵਿੱਚ ਜਨਮ ਲਿਆ ਹੈ। ਇਸ ਕਰਕੇ ਮੈਂ ਉਹਨਾਂ ਨੂੰ ਸਜਦਾ ਕੀਤਾ। ਮੇਰਾ ਤਨ ਮਨ ਉਹਨਾਂ ਦੇ ਦਰਸ਼ਨਾਂ ਲਈ ਬੇਬਲ ਹੋ ਉੱਠਿਆ। ਮੈਂ ਸਜਦਾ ਕੀਤਾ ਨਹੀਂ, ਇਹ ਕਿਸੇ ਅਗੰਮੀ ਤਾਕਤ ਨੇ ਕਰਵਾਇਆ ਔਰ ਮੈਂ ਉਹਨਾਂ ਦੇ ਦੀਦਾਰ ਕਰਨ ਲਈ ਪੂਰਬ ਦੀ ਯਾਤਰਾ ਤੇ ਵੀ ਜਾ ਰਿਹਾ। ਅਗਲੇ ਦਿਨ ਸਾਈਂ ਭੀਖਣ ਸ਼ਾਹ ਆਪਣੇ ਕੁਝ ਚੇਲਿਆਂ ਨੂੰ ਨਾਲ ਲੈ ਕੇ ਪੂਰਬ ਵੱਲ ਚੱਲ ਪਏ। ਹੌਲੀ ਹੌਲੀ ਯਾਤਰਾ ਕਰਦੇ ਹੋਏ ਉਹ ਪਟਨੇ ਜਾ ਪਹੁੰਚੇ। ਪੁੱਛਦੇ ਪੁਛਾਉਂਦੇ ਗੁਰੂ ਜੀ ਦੇ ਨਿਵਾਸ ਸਥਾਨ ਤੇ ਅੱਪੜ ਗਏ।
ਅੰਦਰ ਬਾਹਰ ਸੰਗਤਾਂ ਦੀ ਭੀੜ ਲੱਗੀ ਹੋਈ ਸੀ। ਸਾਈਂ ਹੋਰੀਂ ਇੱਕ ਪਾਸੇ ਠਹਿਰ ਗਏ। ਜਦੋਂ ਰਤਾ ਵਿਹਲ ਹੋਈ, ਉਹਨਾਂ ਨੇ ਇੱਕ ਸੇਵਾਦਾਰ ਰਾਹੀਂ ਮਾਤਾ ਨਾਨਕੀ ਜੀ ਨੂੰ ਬੇਨਤੀ ਕਰ ਭੇਜੀ, ਅਸੀਂ ਦੂਰ ਪੰਜਾਬ ਦੇਸ਼ ਤੋਂ ਸਾਹਿਬਜ਼ਾਦੇ ਦੇ ਦੀਦਾਰ ਕਰਨ ਲਈ ਆਏ ਹਾਂ, ਕਿਉਂਕਿ ਉਹ ਰੱਬ ਦਾ ਰੂਪ ਹਨ, ਸਾਨੂੰ ਦਰਸ਼ਨਾਂ ਦੀ ਆਗਿਆ ਦਿੱਤੀ ਜਾਵੇ। ਮਾਤਾ ਜੀ ਪੀਰ ਜੀ ਦਾ ਇੰਨੀ ਦੂਰ ਤੋਂ ਆਉਣਾ ਸੁਣ ਕੇ ਬੜੇ ਪ੍ਰਭਾਵਿਤ ਹੋਏ। ਉਹਨਾਂ ਨੇ ਉਸੇ ਵੇਲੇ ਪੀਰ ਜੀ ਨੂੰ ਅੰਦਰ ਬੁਲਾ ਭੇਜਿਆ। ਉਹਨਾਂ ਨੂੰ ਆਦਰ ਸਤਿਕਾਰ ਨਾਲ ਬਿਠਾਇਆ ਗਿਆ। ਤਦੇ ਮਾਮਾ ਕਿਰਪਾਲ ਦਾਸ ਜੀ ਬਾਲਕ ਨੂੰ ਬਾਹਾਂ ਤੇ ਚੁੱਕ ਕੇ ਬਾਹਰ ਲਿਆਏ। ਸਾਈਂ ਭੀਖਣ ਸ਼ਾਹ ਨੇ ਖੜ੍ਹੇ ਹੋ ਕੇ ਬਾਲਕ ਦੇ ਚਰਨਾਂ ਤੇ ਸਜਦਾ ਕੀਤਾ, ਦੁਆ ਦਿੱਤੀ। ਫਿਰ ਉਹਨਾਂ ਨੇ ਆਪਣੇ ਚੇਲਿਆਂ ਪਾਸੋਂ ਦੋ ਕੁੱਜੀਆਂ ਲਈਆਂ। ਇੱਕ ਕੁੱਜੀ ਵਿੱਚ ਉਹਨਾਂ ਨੇ ਦੁੱਧ ਪਾਇਆ, ਦੂਜੀ ਵਿੱਚ ਪਾਣੀ। ਦੋਵਾਂ ਕੁੱਜੀਆਂ ਦੋਵਾਂ ਹੱਥਾਂ ਤੇ ਰੱਖ ਕੇ ਸਾਹਿਬਜ਼ਾਦੇ ਦੇ ਅੱਗੇ ਕਰ ਦਿੱਤੀਆਂ। ਸਾਹਿਬਜ਼ਾਦਾ ਜੀ ਮੁਸਕਰਾਏ। ਹੱਸਦੇ ਹੋਏ ਸਾਹਿਬਜ਼ਾਦੇ ਅਗਾਂਹ ਵੱਲ ਉਲਰ ਕੇ ਆਪਣੇ ਦੋਵੇਂ ਹੱਥ ਦੋਵਾਂ ਕੁੱਜੀਆਂ ਉੱਤੇ ਰੱਖ ਦਿੱਤੇ। ਸਾਈਂ ਜੀ ਦਾ ਚਿਹਰਾ ਖਿੜਖੜਾ ਗਿਆ। ਉਹਨਾਂ ਨੇ ਇੱਕ ਵਾਰੀ ਫੇਰ ਬਾਲਕ ਦੇ ਚਰਨਾਂ ਤੇ ਸਿਰ ਨਿਵਾਇਆ, ਆਖਿਆ, ਸਾਡੇ ਧੰਨ ਭਾਗ ਹਨ, ਸਾਹਿਬਜ਼ਾਦੇ ਨੇ ਮੇਰੀ ਦਿਲੀ ਖੁਆਇਸ਼ ਪੂਰੀ ਕਰ ਦਿੱਤੀ ਹੈ। ਅੰਤਰਜਾਮੀ ਬਾਲਕ ਨੇ ਮੈਨੂੰ ਰੌਸ਼ਨੀ ਨਹੀਂ, ਗਿਆਨ ਵੀ ਕਰਵਾ ਦਿੱਤਾ। ਮਾਮਾ ਕਿਰਪਾਲ ਦਾਸ ਜੀ ਅਤੇ ਸੇਵਕ ਇਸ ਕੌਤਕ ਨੂੰ ਅਚਰਜ ਹੋ ਕੇ ਵੇਖ ਰਹੇ ਸਨ। ਉਹਨਾਂ ਨੇ ਸਾਈਂ ਜੀ ਕੋਲੋਂ ਇਹਦਾ ਭੇਦ ਪੁੱਛਿਆ। ਸਾਈਂ ਜੀ ਨੇ ਦੱਸਿਆ ਕਿ ਮੈਂ ਸਾਹਿਬਜ਼ਾਦੇ ਦਾ ਪਰਤਾਵਾ ਲਿਆ, ਉਹ ਹਿੰਦੂਆਂ ਦਾ ਪੱਖ ਲੈਣਗੇ ਕਿ ਮੁਸਲਮਾਨਾਂ ਦਾ? ਪਰ ਉਹਨਾਂ ਨੇ ਸਪਸ਼ਟ ਕਰ ਦਿੱਤਾ, ਉਹ ਦੋਵਾਂ ਮਤਾਂ ਨੂੰ ਇੱਕੋ ਜਿਹਾ ਜਾਣਨਗੇ। ਸਾਈਂ ਜੀ ਦੇ ਬਚਨ ਸੁਣ ਕੇ ਸਾਰੀਆਂ ਸੰਗਤਾਂ ਖੁਸ਼ ਹੋ ਗਈਆਂ। ਸਾਈਂ ਭੀਖਣ ਸ਼ਾਹ ਪ੍ਰਸੰਨ ਚਿੱਤ ਹੋ ਕੇ ਦੇਸ਼ ਨੂੰ ਵਾਪਸ ਪਰਤ ਗਏ। ਸਾਰੇ ਰਸਤੇ ਮਹਾਰਾਜ ਜੀ ਨੂੰ ਸਿਜਦਾ ਕਰਦੇ ਰਹੇ। ਮਾਤਾ ਜੀ ਅਤੇ ਦਾਦੀ ਜੀ ਦੀ ਸਨੇਹਮਈ ਵੇਖ ਭਾਲ ਵਿੱਚ ਬਾਲ ਗੋਬਿੰਦ ਦੁੱਧ ਚੁੰਘਣ, ਰਿੜਨ ਅਤੇ ਗਡੀਰੇ ਨਾਲ ਨੰਨ੍ਹੇ ਨੰਨ੍ਹੇ ਪੈਰ ਪੁੱਟਣ ਦੀ ਅਵਸਥਾ ਵਿੱਚੋਂ ਲੰਘ ਕੇ ਰਤਾ ਸਿਆਣੇ ਹੋਏ।
ਹੁਣ ਉਹਨਾਂ ਨੂੰ ਆਪਣੀਆਂ ਬਾਲ ਖੇਡਾਂ ਲਈ ਘਰ ਦਾ ਵਿਹੜਾ ਛੋਟਾ ਛੋਟਾ ਲੱਗਣ ਲੱਗਾ। ਇਸ ਕਰਕੇ ਉਹ ਆਪਣੇ ਨੰਨ੍ਹੇ ਮੁੰਨੇ ਬਾਲ ਸਾਥੀਆਂ ਨਾਲ ਖੇਡਣ ਲਈ ਬਾਹਰ ਗਲੀ ਵੱਲ ਨਿਕਲ ਜਾਂਦੇ, ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਖੇਡਦੇ। ਜਦੋਂ ਬਾਹਰ ਜਾਂਦੇ, ਮਾਮਾ ਕਿਰਪਾਲ ਦਾਸ ਜੀ ਜਾਂ ਕੋਈ ਹੋਰ ਸੇਵਕ ਉਹਨਾਂ ਦੇ ਨਾਲ ਹੁੰਦਾ। ਗੋਬਿੰਦ ਜੀ ਖੇਡ ਵਿੱਚ ਮਸਤ ਹੁੰਦੇ, ਸੇਵਕ ਦੂਰ ਖੜ੍ਹੇ ਹੋ ਕੇ ਧਿਆਨ ਰੱਖਦੇ। ਇਹ ਪ੍ਰਬੰਧ ਮਾਤਾ ਨਾਨਕੀ ਜੀ ਦੀ ਆਗਿਆ ਤੇ ਕੀਤਾ ਗਿਆ ਸੀ, ਕਿਉਂਕਿ ਸਮਾਂ ਬੜਾ ਨਾਜ਼ੁਕ ਸੀ ਅਤੇ ਬਾਲਕ ਦੀ ਹਿਫਾਜ਼ਤ ਲਈ ਇਹ ਜ਼ਰੂਰੀ ਸੀ। ਆਰੰਭ ਵਿੱਚ ਤਾਂ ਗੋਬਿੰਦ ਜੀ ਨੇ ਇਹਦਾ ਖਿਆਲ ਨਹੀਂ ਕੀਤਾ, ਪਰ ਜਦੋਂ ਰਤਾ ਸੂਝ-ਬੂਝ ਜਾਗੀ ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਨਿਗਰਾਨੀ ਨੂੰ ਬੜਾ ਬੁਰਾ ਮੰਨਿਆ। ਤਦ ਸੇਵਕ ਉਹਨਾਂ ਦੀ ਬੇਖਬਰੀ ਵਿੱਚ ਦੂਰ ਰਹਿ ਕੇ ਧਿਆਨ ਰੱਖਣ ਲੱਗੇ। ਬਾਲ ਗੋਬਿੰਦ ਬੜੇ ਮਿੱਠੇ ਹਸੰਦੜੇ ਸੁਭਾਅ ਦੇ ਸਨ। ਉਹ ਖੇਡ ਖੇਡ ਵਿੱਚ ਨਿੱਕੀਆਂ ਨਿੱਕੀਆਂ ਅਨੋਖੀਆਂ ਖੇਡਾਂ ਕਰ ਜਾਂਦੇ। ਉਹਨਾਂ ਦੇ ਗੁਆਂਢ ਵਿੱਚ ਇੱਕ ਬੁੱਢੀ ਮਾਈ ਰਹਿੰਦੀ ਸੀ। ਵਿਚਾਰੀ ਕੱਲੀ ਕਾਰੀ ਬੈਠੀ ਚਰਖਾ ਕੱਤਦੀ ਰਹਿੰਦੀ, ਸੂਤਰ ਦੇ ਮੁੱਢੇ ਬਣਾਉਂਦੀ ਰਹਿੰਦੀ। ਇੱਕ ਦਿਨ ਆਪ ਖੇਡਦੇ ਖੇਡਦੇ ਉਹਦੇ ਵਿਹੜੇ ਵਿੱਚ ਜਾ ਵੜੇ। ਬੁੱਢੀ ਮਾਈ ਮੁੱਢੇ ਬੁੱਢੀ ਮਾਈ ਦੇ ਮੋਢੇ ਤੇ ਪੂਣੀਆਂ ਖਿਲਾਰ ਦਿੱਤੀਆਂ। ਮਾਈ ਬੜੀ ਖਿਝੀ ਤੇ ਬੁੜਬੁੜ ਕਰਨ ਲੱਗੀ। ਆਪ ਨੂੰ ਉਹਦੀ ਖਿਝ ਅਤੇ ਬੁੜਬੁੜ ਤੋਂ ਅਨੋਖਾ ਜਿਹਾ ਰਸ ਆਇਆ। ਰੋਜ਼ ਇਹੀ ਕੌਤਕ ਕਰਨ ਲੱਗੇ। ਇੱਕ ਦਿਨ ਮਾਈ ਨੇ ਉਹਨਾਂ ਨੂੰ ਡਰਾਉਣ ਲਈ ਇੱਕ ਸੋਟੀ ਕੋਲ ਰੱਖ ਲਈ, ਪਰ ਆਪ ਕਿਹੜੇ ਘੱਟ ਸਨ, ਸ਼ੋਬਲੇ ਜਿਹੇ ਮਾਈ ਦੇ ਪਿੱਛੇ ਜਾ ਕੇ ਸੋਟੀ ਖਿਸਕਾ ਲਈ। ਉਹਦੇ ਨਾਲ ਪੂਣੀਆਂ ਦੀ ਪੱਛੀ ਹਵਾ ਵਿੱਚ ਉਛਾਲ ਦਿੱਤੀ। ਸੂਤਰ ਦੇ ਗੋਲੇ ਖਿੱਦੂ ਵਾਂਗ ਟਕੋਰਦਿਆਂ ਵਿਹੜੇ ਵਿੱਚ ਖਿੰਡਾਰ ਦਿੱਤੇ ਤੇ ਆਪ ਇਹ ਜਾ ਉਹ ਜਾ ਉੱਥੋਂ ਹਰਨ ਹੋ ਗਏ। ਮਾਈ ਬੜੀ ਛਿੱਥੀ ਪਈ। ਮਾਤਾ ਜੀ ਕੋਲ ਜਾ ਕੇ ਸ਼ਿਕਾਇਤ ਕਰਨ ਲੱਗੀ। ਆਪ ਮਾਤਾ ਜੀ ਦੀ ਪਿੱਠ ਦੇ ਪਿੱਛੇ ਲੁਕ ਗਏ ਤੇ ਉਹਨਾਂ ਨੂੰ ਮੋਢਿਆਂ ਤੋਂ ਝਾਕ ਕੇ ਮਾਈ ਨੂੰ ਦਿਵ ਦ੍ਰਿਸ਼ਟੀ ਨਾਲ ਨਿਹਾਲ ਕਰਤਾ, ਜੋਤਨਾ ਬਖਸ਼ ਦਿੱਤੀ। ਮਾਈ ਨੂੰ ਜਦੋਂ ਜੋਤਨਾ ਮਿਲੀ, ਉਹ ਬਾਲ ਗੋਬਿੰਦ ਜੀ ਦੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋਈ। ਅਸੀਸ ਦਿੰਦੀ ਹੋਈ ਵਾਰਨੇ ਕੁਰਬਾਨ ਜਾਣ ਲੱਗੀ। ਮਾਤਾ ਜੀ ਇਸ ਮਾਸੂਮ ਕੌਤਕ ਨੂੰ ਵੇਖ ਕੇ ਬੜੇ ਹੈਰਾਨ ਹੋਏ। ਗੁਰੂ ਘਰ ਦੀ ਪਰੰਪਰਾ ਸੀ, ਜੋ ਕੋਈ ਸਿੱਖ ਸ਼ਰਧਾ ਆਸ ਨਾਲ ਆਉਂਦਾ, ਉਹਦੀ ਆਸਾ ਪੂਰਨ ਹੁੰਦੀ। ਬਾਲ ਗੋਬਿੰਦ ਨੂੰ ਵੀ ਗੁਰੂ ਘਰ ਦੇ ਸ਼ਰਧਾਲੂ ਗੁਰੂ ਦਾ ਰੂਪ ਮੰਨਦੇ, ਉਹਨਾਂ ਦੇ ਚਰਨਾਂ ਕੋਲ ਬੈਠ ਕੇ ਮਨ ਵਿੱਚ ਆਸਾ ਚਿਤਵਦੇ, ਵਾਹਿਗੁਰੂ ਦੀ ਕਰਨੀ ਉਹ ਆਸਾਂ ਪੂਰਨ ਹੋ ਜਾਂਦੀਆਂ। ਅੱਜ ਸਾਹਿਬ ਕਮਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ। ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।